ਸਮਾਂ ਬਿਤਾਉਣ ਦੇ ਵਾਸਤੇ ਗਏ ਸੀ। ਕਈ ਤਾਂ ਉੱਥੇ ਨਵ ਵਿਆਹੇ ਜੋੜੇ ਸੀਗੇ ਜਿਹੜੇ ਆਪਣਾ ਹਨੀਮੂਨ ਮਨਾਉਣ ਦੇ ਵਾਸਤੇ ਕਸ਼ਮੀਰ ਗਏ ਹੋਏ ਸੀਗੇ, ਪਰ ਇਹਨਾਂ ਦਰਿੰਦਿਆਂ ਨੇ ਉਹਨਾਂ ਦੇ ਉੱਪਰ ਤਰਸ ਨਹੀਂ ਖਾਧਾ। ਉਹਨਾਂ ਨੂੰ ਧਰਮ ਪੁੱਛਿਆ ਗਿਆ, ਕਲਮਾ ਪੜ੍ਹਨ ਨੂੰ ਕਿਹਾ ਗਿਆ ਔਰ ਜਿਹੜੇ ਦੇਖਿਆ ਕਿ ਹਿੰਦੂ ਹੈ ਤਾਂ ਉਹਨਾਂ ਨੂੰ ਸ਼ਰੇਆਮ ਗੋਲੀਆਂ ਦੇ ਨਾਲ ਭੁੰਨ ਦਿੱਤਾ ਗਿਆ। ਇਹ ਤਸਵੀਰ ਦਿਖਾ ਰਿਹਾ, ਇਹ ਉਹੀ ਤਿੰਨ ਸਕੈਚ ਨੇ ਜਿਹੜੇ ਤਿਆਰ ਕੀਤੇ ਗਏ ਨੇ ਪੀੜਤਾਂ ਦੇ ਆਧਾਰ ਤੇ, ਕਿਉਂਕਿ ਜਿਹੜੇ ਪੀੜਤ ਸੀ, ਜਿਨ੍ਹਾਂ ਨੇ ਆਪਣੇ ਸੁਹਾਗ ਨੂੰ ਅੱਖੀਂ ਉੱਜੜਦਿਆਂ ਵੇਖਿਆ, ਜਿਨ੍ਹਾਂ ਨੇ ਆਪਣੇ ਭਰਾ ਨੂੰ ਅੱਖੀਂ ਉੱਜੜਦਿਆਂ ਦੇਖਿਆ ਹੋਵੇਗਾ, ਜਿਨ੍ਹਾਂ ਨੇ ਆਪਣੇ ਸਖੇ ਸੰਬੰਧੀ ਨੂੰ ਅੱਖੀਂ ਉੱਜੜਦਿਆਂ ਦੇਖਿਆ ਹੋਵੇਗਾ, ਤਾਂ ਉਹ ਚਿਹਰੇ ਕਿਵੇਂ ਭੁੱਲ ਸਕਦੇ ਨੇ? ਇਹ ਉਹਨਾਂ ਦੇ ਵਾਸਤੇ ਉਹ ਖੌਫਨਾਕ ਚਿਹਰੇ ਨੇ ਜਿਨ੍ਹਾਂ ਨੇ ਉਹਨਾਂ ਦੀ ਜ਼ਿੰਦਗੀ ਤਬਾਹ ਕਰ ਦਿੱਤੀ, ਉਹਨਾਂ ਦੇ ਘਰ ਉਜਾੜ ਦਿੱਤੇ, ਸੁਹਾਗ ਉਜਾੜ ਕੇ ਰੱਖ ਦਿੱਤੇ। ਤਾਂ ਉਹ ਪੀੜਤ ਪਰਿਵਾਰ, ਉਹ ਪੀੜਤ ਮਹਿਲਾਵਾਂ ਕਦੀ ਵੀ ਇਹਨਾਂ ਦਾ ਚਿਹਰਾ ਨਹੀਂ ਭੁੱਲ ਸਕਦੀਆਂ। ਫਿਲਹਾਲ ਸੁਰੱਖਿਆ ਏਜੰਸੀਆਂ ਦੇ ਵੱਲੋਂ ਉਹਨਾਂ ਦੇ ਸਕੈਚ ਜਿਹੜੇ ਆ, ਇੱਕ ਰਫ ਸਕੈਚ ਜਿਹੜੇ ਨੇ ਉਹ ਤਿਆਰ ਕਰ ਲਏ ਗਏ ਨੇ। ਇਹ ਤਿੰਨ ਉਹ ਦਰਿੰਦੇ ਨੇ, ਇਹ ਤਿੰਨ ਦਰਿੰਦੇ ਨੇ ਜਿਨ੍ਹਾਂ ਦੇ ਵੱਲੋਂ ਅਟੈਕ ਕੀਤਾ ਗਿਆ। ਪਹਿਲਗਾਮ ਵੈਲੀ ਦੇ ਵਿੱਚ ਅਟੈਕ ਕਰ ਦਿੱਤਾ ਗਿਆ ਜਿਹੜੇ ਘੁੰਮਣ ਦੇ ਵਾਸਤੇ ਲੋਕ ਗਏ ਹੋਏ ਸੀਗੇ। ਇੱਕ ਪਾਸੇ ਤੁਹਾਨੂੰ ਸਕਰੀਨ ਦੇ ਉੱਪਰ ਦੋ ਤਸਵੀਰਾਂ ਦਿਖਣਗੀਆਂ। ਪਹਿਲਾਂ ਤਾਂ ਉਹ ਆਤੰਕੀ ਹੈ, ਉਹ ਦਰਿੰਦੇ ਨੇ ਜਿਨ੍ਹਾਂ ਦੇ ਵੱਲੋਂ ਬੇਰਹਿਮੀ ਦੇ ਨਾਲ, ਦਰਿੰਦਗੀ ਦੇ ਨਾਲ ਘੁੰਮਣ ਗਏ ਨਿਹੱਥੇ ਲੋਕਾਂ ਦੇ ਉੱਪਰ AK-47 ਤਾਣ ਕੇ ਗੋਲੀਆਂ ਚਲਾਈਆਂ ਗਈਆਂ। ਦੂਜੇ ਪਾਸੇ ਦੂਜੀਆਂ ਤਸਵੀਰਾਂ ਦਿਖਾ ਰਹੇ ਹਾਂ ਜਿਸ ਦਿਨ ਅਟੈਕ ਹੋਇਆ। ਇਹ ਉਹੀ ਅੱਤਵਾਦੀ ਹੈ ਜਿਹਦੇ ਹੱਥ ਦੇ ਵਿੱਚ AK-47 ਤੁਹਾਨੂੰ ਦਿਖਾਈ ਦੇਵੇਗੀ। ਸੋ ਇਹ ਉਸ ਜਗ੍ਹਾ ਤੇ ਉਹ ਗਰਾਊਂਡ ਹੈ, ਉਹ ਵੈਲੀ ਹੈ ਜਿੱਥੇ ਲੋਕ ਆਨੰਦ ਮਾਣ ਰਹੇ ਸੀ, ਇੱਕ ਪਾਸੇ ਪਹਾੜੀਆਂ ਦੇਖ ਰਹੇ ਸੀ, ਥੋੜੀ ਥੋੜੀ ਬਰਫ਼ ਦੇ ਨਾਲ ਢੱਕੀਆਂ ਹੋਈਆਂ, ਠੰਡੀ ਠੰਡੀ ਹਵਾ ਚੱਲਦੀ ਹੋਈ, ਧੁੱਪ ਦਾ ਨਜ਼ਾਰਾ ਲੈ ਰਹੇ ਸੀ ਲੋਕ, ਯਾਨੀ ਕਿ ਘੁੰਮਣ ਗਏ ਹੋਏ ਸੀਗੇ। ਤਾਂ ਇਹ ਉਹੀ ਦਰਿੰਦੇ ਨੇ ਉੱਥੇ ਘੁੰਮਦੇ ਹੋਏ, ਤਾਂ ਇਹ ਤਸਵੀਰ ਵਾਇਰਲ ਹੋਈ। ਉਸ ਤੋਂ ਬਾਅਦ ਦੀਆਂ ਤਸਵੀਰਾਂ ਔਰ ਜਿਹੜੇ ਪੀੜਤ ਪਰਿਵਾਰ ਸੀ ਉਹਨਾਂ ਦੇ ਮੁਤਾਬਕ ਇਹ ਸਕੈਚ ਤਿਆਰ ਕੀਤੇ ਗਏ। ਇਸ ਸਕਰੀਨ ਦੇ ਉੱਪਰ ਤੁਸੀਂ ਤਿੰਨ ਚਿਹਰੇ, ਤਿੰਨ ਦਰਿੰਦਿਆਂ ਦੇ ਚਿਹਰੇ ਦੇਖ ਰਹੇ ਹੋ ਜਿਨ੍ਹਾਂ ਦੇ ਰਫ ਸਕੈਚ ਤਿਆਰ ਕਰ ਦਿੱਤੇ ਗਏ ਨੇ ਤੇ ਇਹਨਾਂ ਨੂੰ ਜਨਤਕ ਕਰ ਦਿੱਤਾ ਗਿਆ ਹੈ। ਬਹੁਤ ਖੌਫਨਾਕ ਘਟਨਾ ਵਾਪਰੀ ਹੈ। ਹਰੇਕ ਭਾਰਤੀ ਦੇ ਅੱਖ ਨਮ ਹੈ ਕਿਉਂਕਿ ਜੋ ਪਹਿਲਗਾਮ ਦੇ ਵਿੱਚ ਹੋਇਆ, ਅਸੀਂ ਪਹਿਲਾਂ ਵੀ ਕਿਹਾ ਹੈ ਕਿ ਜਿਸ ਤਰੀਕੇ ਦੇ ਨਾਲ ਪੁਲਵਾਮਾ ਅਟੈਕ ਹੋਇਆ ਸੀ ਉਹਦੇ ਜ਼ਖਮ ਅੱਲੇ ਕਰ ਦਿੱਤੇ ਗਏ ਨੇ, ਯਾਨੀ ਕਿ ਇੰਜ ਲੱਗਦਾ ਹੈ ਜਿਵੇਂ ਜ਼ਖਮਾਂ ਨੂੰ ਖਰੀਦਿਆ ਗਿਆ ਹੋਵੇ। ਤਾਂ ਜਿਸ ਤਰੀਕੇ ਦੇ ਨਾਲ ਜਿਹੜੇ ਪੀੜਤ ਨੇ, ਅਸੀਂ ਪੱਲਵੀ ਦੀ ਗੱਲ ਕਰ ਰਹੇ ਹਾਂ, ਮੰਜੂਨਾਥ, ਜਿਨ੍ਹਾਂ ਦੇ ਹਸਬੰਡ ਨੂੰ ਮਾਰ ਦਿੱਤਾ ਗਿਆ ਔਰ ਇਹ ਬਕਾਇਦਾ ਕਿਹਾ ਗਿਆ ਕਿ ਜਾ ਜਾ ਕੇ ਮੋਦੀ ਨੂੰ ਦੱਸ ਦਿਓ ਤੁਹਾਨੂੰ ਨਹੀਂ ਅਸੀਂ ਮਾਰਨਾ, ਮੋਦੀ ਨੂੰ ਜਾ ਕੇ ਕਹਿ ਦਿਓ। ਇੰਜ ਲੱਗਦਾ ਸੀ ਕਿ ਜਿਵੇਂ ਖੁੱਲੀ ਚੁਣੌਤੀ ਦਿੱਤੀ ਗਈ ਹੋਵੇ ਔਰ ਬੜੇ ਲੰਮੇ ਸਮੇਂ ਤੋਂ ਇਹ ਪਲੈਨਿੰਗ ਕਰ ਰਹੇ ਸੀਗੇ।
ਇੱਕ ਪਾਸੇ ਅਮਰਨਾਥ ਦੀ ਯਾਤਰਾ ਵੀ ਸ਼ੁਰੂ ਹੋਣ ਵਾਲੀ ਹੈ, ਉਸ ਤੋਂ ਪਹਿਲਾਂ ਇਹ ਟਾਰਗੇਟ ਕਿਲਿੰਗ, ਇੱਕ ਵੱਡਾ ਮੈਪ ਤਿਆਰ ਕੀਤਾ ਹੋਵੇਗਾ ਇਹਨਾਂ ਨੇ, ਸੰਗਠਨ ਨੇ। ਇਹ TRF ਸੰਗਠਨ ਨੇ ਜਿੱਦਾਂ ਇਹ ਜ਼ਿੰਮੇਵਾਰੀ ਇਸ ਹਮਲੇ ਦੀ ਲਈ ਹੈ, ਅੱਤਵਾਦੀ ਹਮਲੇ ਦੀ ਲਈ ਹੈ, ਤਾਂ ਕਿਤੇ ਨਾ ਕਿਤੇ ਉਹਨਾਂ ਨੇ ਪਹਿਲਾਂ ਲੰਮਾ ਅਰਸਾ ਪਲੈਨਿੰਗ ਕੀਤੀ ਹੋਏਗੀ ਕਿ ਯਾਤਰੀਆਂ ਦੇ ਉੱਪਰ ਅਟੈਕ ਕਰਨਾ ਹੈ, ਟਾਰਗੇਟ ਕਿਲਿੰਗ ਕਰਨੀ ਹੈ। ਹਾਲਾਂਕਿ ਪੂਰਾ ਦੇਸ਼ ਇਸ ਗਮ ਦੇ ਵਿੱਚ ਡੁੱਬਿਆ ਹੋਇਆ ਹੈ, ਹਰੇਕ ਅੱਖ ਨਮ ਹੈ। ਜੇਕਰ ਅਸੀਂ ਗ੍ਰਹਿ ਮੰਤਰੀ ਅਮਿਤ ਸ਼ਾਹ ਦੀ ਗੱਲ ਕਰੀਏ ਤਾਂ ਉਹ ਵੀ ਘਟਨਾ ਸਥਲ ਤੇ ਪਹੁੰਚੇ ਹੋਏ ਨੇ, ਪਹਿਲਗਾਮ ਪਹੁੰਚੇ ਹੋਏ ਨੇ, ਜਿੱਥੇ ਦਰਿੰਦਿਆਂ ਦੇ ਵੱਲੋਂ, ਅੱਤਵਾਦੀਆਂ ਦੇ ਵੱਲੋਂ ਨਿਹੱਥੇ ਘੁੰਮਣ ਗਏ ਲੋਕਾਂ ਤੇ ਗੋਲੀਆਂ ਚਲਾ ਦਿੱਤੀਆਂ ਗਈਆਂ, ਮੌਤ ਦੇ ਘਾਟ ਉਤਾਰਿਆ ਗਿਆ। ਉਸ ਘਟਨਾ ਦਾ ਜਾਇਜ਼ਾ ਲਿਆ ਗਿਆ ਔਰ ਬਕਾਇਦਾ ਕਿਹਾ ਗਿਆ ਕਿ ਅਸੀਂ ਹੁਣ ਨਜਿੱਠਾਂਗੇ ਔਰ ਸਖਤ ਕਾਰਵਾਈ ਹੋਏਗੀ। ਇੱਥੋਂ ਤੱਕ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆਪਣਾ ਦੌਰਾ ਅੱਧ ਵਿਚਕਾਰ ਛੱਡ ਕੇ ਤੇ ਉਹਨਾਂ ਨੇ ਵਾਪਸੀ ਜਿਹੜੀ ਹੈ ਉਹ ਇੰਡੀਆ ਨੂੰ ਕੀਤੀ ਹੈ। ਸੋ ਕਿਤੇ ਨਾ ਕਿਤੇ ਉਹਨਾਂ ਨੂੰ ਇਹ ਸਿੱਧੇ ਤੌਰ ਤੇ ਲੱਗ ਰਿਹਾ ਹੈ ਵੱਡਾ ਦੁੱਖ ਹੈ ਔਰ ਇਸ ਨੂੰ ਨਜਿੱਠਣ ਦੇ ਵਾਸਤੇ ਹੁਣ ਰਣਨੀਤੀ ਕਿਸ ਤਰੀਕੇ ਦੀ ਤਿਆਰ ਕੀਤੀ ਜਾਵੇਗੀ, ਇਹ ਸਭ ਤੋਂ ਵੱਡਾ ਸਵਾਲ ਹੈ ਕਿ ਇੱਕ ਜ਼ਖਮ ਤਾਂ ਦੇ ਦਿੱਤਾ ਗਿਆ ਹੈ ਭਾਰਤੀਆਂ ਨੂੰ, ਭਾਰਤ ਨੂੰ ਵੱਡਾ ਜ਼ਖਮ ਦਿੱਤਾ ਗਿਆ ਹੈ, 28 ਲੋਕ ਮਾਰੇ ਜਾ ਚੁੱਕੇ ਨੇ ਔਰ 12 ਤੋਂ 15 ਦੇ ਕਰੀਬ ਲੋਕ ਜਿਹੜੇ ਨੇ ਅਜੇ ਵੀ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਹੇ ਨੇ, ਜਿਹੜੇ ਹਸਪਤਾਲ ਦੇ ਵਿੱਚ ਦਾਖਲ ਨੇ, ਜਿਨ੍ਹਾਂ ਦਾ ਇਲਾਜ ਚੱਲ ਰਿਹਾ ਹੈ। ਇੱਕ ਪਾਸੇ 12 ਤੋਂ 15 ਲੋਕ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਹੇ ਨੇ ਔਰ ਦੂਜੇ ਪਾਸੇ 28 ਮਾਸੂਮ ਨਿਹੱਥੇ ਲੋਕ ਜਿਹੜੇ ਘੁੰਮਣ ਵਾਸਤੇ ਗਏ ਸੀ, ਜਿਹੜਾ ਸਮਾਂ ਸਪੈਂਡ ਕਰਨ ਦੇ ਵਾਸਤੇ ਗਏ ਸੀ, ਜਿਨ੍ਹਾਂ ਦੇ ਵਿੱਚੋਂ ਅਜੇ ਨਵ ਵਿਆਹੇ ਜੋੜੇ ਸੀ ਜਿਹੜੇ ਆਪਣਾ ਹਨੀਮੂਨ ਮਨਾਉਣ ਦੇ ਵਾਸਤੇ ਗਏ ਸੀ। ਉਹ ਅਸੀਂ ਤਸਵੀਰਾਂ ਅਟੈਕ ਤੋਂ ਪਹਿਲਾਂ ਦੀਆਂ ਦੇਖਦੇ ਹਾਂ ਤਾਂ ਉਹ ਖਿਲੇ ਹੋਏ ਚਿਹਰੇ, ਉਹ ਮੁਸਕਰਾਉਂਦੇ ਹੋਏ ਚਿਹਰੇ ਦੇਖਣ ਨੂੰ ਮਿਲਦੇ ਨੇ, ਜਿਹੜੇ ਚਿਹਰਿਆਂ ਨੂੰ ਦੇਖ ਕੇ ਇੰਜ ਲੱਗਦਾ ਕਿ ਯਾਰ ਇਹਨਾਂ ਦੇ ਨਾਲ ਬਹੁਤ ਮਾੜੀ ਹੋ ਗਈ, ਔਰ ਉਹ ਪਲ ਦੇਖ ਕੇ ਇੰਜ ਲੱਗਦਾ ਕਿ ਯਾਰ ਅਸੀਂ ਤਸਵੀਰ ਦੇਖ ਰਹੇ ਹਾਂ ਔਰ ਇਹਨਾਂ ਦੇ ਨਾਲ ਇਦਾਂ ਨਹੀਂ ਹੋ ਸਕਦਾ। ਉਹ ਮਨ ਨੂੰ ਤਸੱਲੀ ਦੇਣ ਵਾਲੀ ਗੱਲ ਹੁੰਦੀ ਹੈ, ਪਰ ਜਦੋਂ ਅਟੈਕ ਹੁੰਦਾ ਹੈ ਉਸ ਤੋਂ ਬਾਅਦ ਉਹਨਾਂ ਦੀ ਪੂਰੀ ਦੁਨੀਆ ਉਜੜ ਜਾਂਦੀ ਹੈ, ਜਿਸ ਤਰੀਕੇ ਦੇ ਨਾਲ ਇੱਕ ਇੱਕ ਨੂੰ ਚੁਣ ਕੇ ਮਾਰਿਆ ਗਿਆ। ਸਭ ਤੋਂ ਪਹਿਲਾਂ ਜਿਹੜੇ ਪੀੜਤ ਮਹਿਲਾਵਾਂ ਨੇ, ਮਹਿਲਾਵਾਂ ਨੂੰ ਟਾਰਗੇਟ ਨਹੀਂ ਕੀਤਾ ਗਿਆ, ਜਿਹੜੇ ਪੁਰਸ਼ ਸੀ ਉਹਨਾਂ ਨੂੰ ਟਾਰਗੇਟ ਕੀਤਾ ਗਿਆ। ਔਰ ਜਿਸ ਤਰੀਕੇ ਦੇ ਨਾਲ ਪੀੜਤਾ ਦਾ ਇਹ ਬਿਆਨ ਸਾਹਮਣੇ ਆਇਆ ਸੀ ਕਿ ਜਿਨ੍ਹਾਂ ਨੂੰ ਉਹਨਾਂ ਨੇ ਪੁੱਛਿਆ ਕਿ ਤੁਸੀਂ ਮੁਸਲਮਾਨ ਹੋ ਤਾਂ ਕਲਮਾ ਪੜ੍ਹ ਦਿਓ, ਕਲਮਾ ਪੜ੍ਹ ਕੇ ਸੁਣਾਓ, ਯਾਨੀ ਕਿ ਸਿੱਧੇ ਤੌਰ ਤੇ ਜੋ ਪੀੜਤਾ ਦਾ ਬਿਆਨ ਸੀ ਅਸੀਂ ਉਸ ਆਧਾਰ ਤੇ ਗੱਲ ਕਰੀਏ ਤਾਂ ਇੱਕ ਤਰੀਕੇ ਦੇ ਨਾਲ ਧਰਮ ਦੇ ਤੌਰ ਤੇ ਵੀ ਇਸ ਨੂੰ ਜੋੜ ਕੇ ਦੇਖਿਆ ਗਿਆ ਕਿ ਜੇਕਰ ਕੋਈ ਮੁਸਲਿਮ ਧਰਮ ਤੋਂ ਹੈ ਤਾਂ ਕਲਮਾ ਪੜ੍ਹ ਦਿਓ, ਤੁਹਾਨੂੰ ਛੱਡ ਦਿਆਂਗੇ, ਜੇ ਕੋਈ ਹਿੰਦੂ ਧਰਮ ਤੋਂ ਬਿਲੋਂਗ ਕਰਦਾ ਸੀ ਤਾਂ ਉਸ ਨੂੰ ਸਿੱਧੀ ਮੌਤ ਦਿੱਤੀ ਗਈ, ਸਿੱਧੀ ਉਹਦੇ ਸਿਰ ਦੇ ਵਿੱਚ ਗੋਲੀ ਮਾਰੀ ਗਈ, ਉਹਦਾ ਸਿਰ ਖੋਲ ਦਿੱਤਾ ਗਿਆ। ਜਿਸ ਤਰੀਕੇ ਦੇ ਨਾਲ ਬਿਆਨ ਹੁਣ ਸਾਹਮਣੇ ਆ ਰਹੇ ਨੇ। ਫਿਲਹਾਲ ਇਹ ਤਿੰਨ ਸਕੈਚ ਤੁਹਾਨੂੰ ਦਿਖਾ ਰਹੇ ਨੇ। ਸੋਰਸਸ ਤੋਂ, ਸੁਰੱਖਿਆ ਏਜੰਸੀਆਂ ਤੋਂ ਇਹ ਜਾਣਕਾਰੀ ਮਿਲ ਪਾ ਰਹੀ ਹੈ ਕਿ ਇਹਨਾਂ ਤਿੰਨਾਂ ਦੇ ਨਾਮ ਵੀ ਸਾਹਮਣੇ ਆ ਚੁੱਕੇ ਨੇ। ਹਾਲਾਂਕਿ ਨਾਮ ਕੀ ਹੈ ਉਹ ਵੀ ਥੋੜੇ ਸਮੇਂ ਦੇ ਵਿੱਚ ਤੁਹਾਨੂੰ ਪੁਸ਼ਟੀ ਅਸੀਂ ਕਰ ਦਿਆਂਗੇ, ਪਰ ਇਹ ਤਸਵੀਰਾਂ ਨੇ, ਇਹ ਉਹ ਸਕੈਚ ਨੇ ਜੋ ਪੀੜਤਾਂ ਦੇ ਵੱਲੋਂ ਬਣਵਾਏ ਗਏ, ਕਿਉਂਕਿ ਉਹਨਾਂ ਤੋਂ ਵੱਧ ਹੋਰ ਕੋਈ ਵੀ ਇਹ ਸਮਾਂ ਜਿਹੜਾ ਆ ਉਹ ਸੋਚ ਨਹੀਂ ਸਕਦਾ, ਕਿਉਂਕਿ ਉਹ ਮੌਜੂਦਾ ਉਸ ਘਟਨਾ ਸਥਲ ਤੇ ਸੀ। ਉਹ ਤਸਵੀਰਾਂ ਵੀ ਦਿਖਾ ਰਹੇ ਉਹਨਾਂ ਦੇ ਮਨਾਂ ਦੇ ਵਿੱਚ ਸਕੈਚ ਬਣੇ ਹੋਏ ਸੀਗੇ। ਤਾਂ ਇਹ ਉਹੀ ਸਕੈਚ ਤੁਹਾਨੂੰ ਦਿਖਾ ਰਹੇ ਹਾਂ। ਤਿੰਨ ਸਕੈਚ ਤੁਸੀਂ ਦੇਖ ਸਕਦੇ ਹੋ, 1, 2, 3 ਤਸਵੀਰਾਂ। ਜਿਹੜੇ ਦਰਿੰਦੇ, ਜਿਹੜੇ ਅੱਤਵਾਦੀ ਉੱਥੇ ਵੜ ਕੇ ਜਿਨ੍ਹਾਂ ਨੇ ਨਿਹੱਥੇ ਘੁੰਮਣ ਗਏ ਲੋਕਾਂ ਨੂੰ ਨਿਸ਼ਾਨਾ ਬਣਾਇਆ, ਇੱਕ ਲਾਈਨ ਦੇ ਵਿੱਚ ਖੜੇ ਕਰਕੇ ਪੁੱਛਿਆ ਕਿ ਮੁਸਲਮਾਨ ਕੌਣ ਹੈ, ਕਲਮਾ ਪੜ੍ਹਦੇ ਹੋ ਜੇ ਕੋਈ ਮੁਸਲਮਾਨ ਹੈ। ਤਾਂ ਜਦੋਂ ਕਲਮਾ ਨਹੀਂ ਪੜ੍ਹਿਆ ਗਿਆ ਤਾਂ ਸਾਰਿਆਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ, ਗੋਲੀਆਂ ਚਲਾ ਦਿੱਤੀਆਂ ਗਈਆਂ। ਹਾਲਾਂਕਿ ਦੇਸ਼ ਸਦਮੇ ਦੇ ਵਿੱਚ ਹੈ, ਗਮ ਦੇ ਵਿੱਚ ਹੈ, ਕਿਉਂਕਿ ਨਿਹੱਥੇ ਮਾਸੂਮ ਲੋਕਾਂ 28 ਜਣਿਆਂ ਦੀ ਮੌਤ ਹੋ ਚੁੱਕੀ ਹੈ। ਇੱਕ ਵੱਡਾ ਅਸੀਂ ਕਹਿ ਸਕਦੇ ਹਾਂ ਕਿ ਦੇਸ਼ ਨੂੰ ਵੱਡਾ ਵੀ ਝਟਕਾ ਲੱਗਾ ਹੈ, ਕਿਉਂਕਿ ਪੁਲਵਾਮਾ ਤੋਂ ਬਾਅਦ ਇੱਕ ਇਹ ਅਟੈਕ ਹੈ ਹੁਣ ਜਿਸ ਨੇ ਹੋਰ ਵੀ ਜ਼ਖਮ ਜਿਹੜੇ ਆ ਉਹ ਭਾਰਤ ਦੇ ਅੱਲੇ ਕਰ ਦਿੱਤੇ ਨੇ। ਤਾਂ ਇਹ ਤਿੰਨ ਤਸਵੀਰਾਂ ਨੇ, ਤੁਸੀਂ ਵੀ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਤਿੰਨ ਉਹ ਟੈਰਰਿਸਟ, ਉਹ ਅੱਤਵਾਦੀ ਜਿਨ੍ਹਾਂ ਨੇ 28 ਲੋਕਾਂ ਦੀ ਜਾਨ ਲੈ ਲਈ ਘੁੰਮਣ ਗਿਆਂ ਦੀ। ਇਹ ਹੁਣ ਲਗਾਤਾਰ ਸਕੈਚ ਵਾਇਰਲ ਹੋ ਰਹੇ ਨੇ, ਕਿਉਂਕਿ ਸੁਰੱਖਿਆ ਏਜੰਸੀਆਂ ਦੇ ਵੱਲੋਂ ਜਨਤਕ ਕਰ ਦਿੱਤੇ ਗਏ ਨੇ। ਅੱਤਵਾਦੀਆਂ ਦੇ ਸਕੈਚ ਸਾਹਮਣੇ ਆ ਚੁੱਕੇ ਨੇ। ਪਹਿਲਗਾਮ ਦੇ ਵਿੱਚ ਜੋ ਸਾਰਾ ਘਟਨਾਕ੍ਰਮ ਵਾਪਰਿਆ, ਜਿਸ ਤਰੀਕੇ ਦੇ ਨਾਲ ਅੱਤਵਾਦੀਆਂ ਨੇ 28 ਲੋਕਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ, ਧਰਮ ਪੁੱਛਿਆ ਗਿਆ, ਫਿਰ ਕਲਮਾ ਪੜ੍ਹਨ ਨੂੰ ਕਿਹਾ ਗਿਆ ਤੇ ਉਸ ਤੋਂ ਬਾਅਦ ਸ਼ਰੇਆਮ ਫਾਇਰਿੰਗ ਕਰ ਦਿੱਤੀ ਗਈ। ਉਹਨਾਂ ਅੱਤਵਾਦੀਆਂ ਦੇ ਸਕੈਚ ਸਾਹਮਣੇ ਆ ਚੁੱਕੇ ਨੇ, ਜੋ ਪੀੜਤਾਂ ਦੇ ਵੱਲੋਂ, ਸੁਰੱਖਿਆ ਏਜੰਸੀਆਂ ਦੇ ਵੱਲੋਂ ਸਕੈਚ ਤਿਆਰ ਕੀਤੇ ਗਏ, ਕਿਉਂਕਿ ਉਹ ਚਿਹਰੇ ਉਹਨਾਂ ਪੀੜਤਾਂ ਨੂੰ ਕਦੇ ਵੀ ਨਹੀਂ ਭੁੱਲ ਸਕਦੇ ਜਿਨ੍ਹਾਂ ਨੇ ਕਿਸੇ ਦਾ ਸੁਹਾਗ ਉਜਾੜ ਦਿੱਤਾ, ਕਿਸੇ ਦਾ ਭਰਾ ਉਜਾੜ ਦਿੱਤਾ ਤੇ ਕਿਸੇ ਦਾ ਪਤੀ ਉਜਾੜ ਦਿੱਤਾ। ਤਾਂ ਉਹ ਸਕੈਚ ਜਿਹੜੇ ਆ, ਇਹ ਤਸਵੀਰਾਂ, ਇਹ ਖੌਫਨਾਕ ਤਸਵੀਰਾਂ ਉਹਨਾਂ ਦੇ ਜ਼ਿਹਨ ਦੇ ਵਿੱਚ ਬੈਠ ਚੁੱਕੀਆਂ ਨੇ, ਇਹ ਨਹੀਂ ਭੁੱਲ ਸਕਦੀਆਂ। ਸੋ ਉਹਨਾਂ ਪੀੜਤਾਂ ਦੇ ਮੁਤਾਬਕ ਇਹ ਸਕੈਚ ਜਿਹੜੇ ਤਿਆਰ ਕਰ ਲਏ ਗਏ ਨੇ ਔਰ ਇਹ ਸੁਰੱਖਿਆ ਬਲਾਂ ਦੇ ਵੱਲੋਂ ਸਕੈਚ ਜਨਤਕ ਕਰ ਦਿੱਤੇ ਗਏ ਨੇ। ਉਹੀ ਦਰਿੰਦੇ ਨੇ ਜਿਨ੍ਹਾਂ ਦੇ ਵੱਲੋਂ ਸੈਲਾਨੀਆਂ ਦੇ ਉੱਪਰ, ਉਹ ਨਿਹੱਥੇ ਲੋਕਾਂ ਦੇ ਉੱਪਰ ਵਾਰ ਕੀਤੇ ਗਏ, ਉਹ ਨਿਹੱਥੇ ਲੋਕਾਂ ਦੇ ਉੱਪਰ ਗੋਲੀਆਂ ਚਲਾ ਦਿੱਤੀਆਂ ਗਈਆਂ, ਜਿਹੜੇ ਲੋਕ ਘੁੰਮਣ ਗਏ ਹੋਏ ਸੀ, ਜਿਹੜੇ ਲੋਕ ਪਰਿਵਾਰ ਦੇ ਨਾਲ ਸਮਾਂ ਬਿਤਾਉਣ ਦੇ ਵਾਸਤੇ, ਇੱਕ ਸੁਹਾਵਣਾ ਸਮਾਂ ਬਿਤਾਉਣ ਦੇ ਵਾਸਤੇ ਗਏ ਸੀ। ਕਈ ਤਾਂ ਉੱਥੇ ਨਵ ਵਿਆਹੇ ਜੋੜੇ ਸੀਗੇ ਜਿਹੜੇ ਆਪਣਾ ਹਨੀਮੂਨ ਮਨਾਉਣ ਦੇ ਵਾਸਤੇ ਕਸ਼ਮੀਰ ਗਏ ਹੋਏ ਸੀਗੇ, ਪਰ ਇਹਨਾਂ ਦਰਿੰਦਿਆਂ ਨੇ ਉਹਨਾਂ ਦੇ ਉੱਪਰ ਤਰਸ ਨਹੀਂ ਖਾਧਾ। ਉਹਨਾਂ ਨੂੰ ਧਰਮ ਪੁੱਛਿਆ ਗਿਆ, ਕਲਮਾ ਪੜ੍ਹਨ ਨੂੰ ਕਿਹਾ ਗਿਆ ਔਰ ਜਿਹੜੇ ਦੇਖਿਆ ਕਿ ਹਿੰਦੂ ਹੈ ਤਾਂ ਉਹਨਾਂ ਨੂੰ ਸ਼ਰੇਆਮ ਗੋਲੀਆਂ ਦੇ ਨਾਲ ਭੁੰਨ ਦਿੱਤਾ ਗਿਆ। ਇਹ ਤਸਵੀਰ ਦਿਖਾ ਰਿਹਾ, ਇਹ ਉਹੀ ਤਿੰਨ ਸਕੈਚ ਨੇ ਜਿਹੜੇ ਤਿਆਰ ਕੀਤੇ ਗਏ ਨੇ ਪੀੜਤਾਂ ਦੇ ਆਧਾਰ ਤੇ, ਕਿਉਂਕਿ ਜਿਹੜੇ ਪੀੜਤ ਸੀ, ਜਿਨ੍ਹਾਂ ਨੇ ਆਪਣੇ ਸੁਹਾਗ ਨੂੰ ਅੱਖੀਂ ਉਜੜਦਿਆਂ ਵੇਖਿਆ, ਜਿਨ੍ਹਾਂ ਨੇ ਆਪਣੇ ਭਰਾ ਨੂੰ ਅੱਖੀਂ ਉਜੜਦਿਆਂ ਦੇਖਿਆ ਹੋਵੇਗਾ, ਜਿਨ੍ਹਾਂ ਨੇ ਆਪਣੇ ਸਖੇ ਸੰਬੰਧੀ ਨੂੰ ਅੱਖੀਂ ਉਜੜਦਿਆਂ ਦੇਖਿਆ ਹੋਵੇਗਾ।